ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਲਗਾਤਾਰ ਹੀ ਅੰਮ੍ਰਿਤਸਰ ਪੁਲਿਸ ਵੱਲੋਂ ਨਾਕੇਬੰਦੀਆਂ ਕਰਕੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜਿੱਦ ਚੱਲਦਿਆਂ ਅੰਮ੍ਰਿਤਸਰ ਦੀ ਥਾਣਾ ਸਿਵਲ ਲਾਈਨਸ ਟੀਮ ਵੱਲੋਂ ਦੋ ਵਕ ਵਕ ਮੁਕੱਦਮਿਆਂ ਦੇ ਵਿੱਚ ਚੋਰਾਂ ਅਤੇ ਖੋਹ ਬਾਜ਼ਾਂ ਦੇ ਕੋਲੋਂ ਖੋਹ शुदा 12 ਮੋਬਾਈਲ ਇੱਕ ਮੋਟਰਸਾਈਕਲ ਅਤੇ ਇੱਕ ਐਕਟਵਾ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਸੀਪੀ 2 ਪ੍ਰਭਜੋ ਸਿੰਘ ਵਿਰਕਣੇ ਦੱਸਿਆ ਕਿ ਥਾਣਾ ਸਿਵਲ ਲਾਈਨ ਪੁਲਿਸ ਵੱਲੋਂ ਚੋਰੀ ਦੇ ਮੋਬਾਈਲ ਫੋਨ ਸਮੇਤ ਤਿੰਨ ਵਿਅਕੀਆਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਮੀਦ ਹੈ ਕਿ ਚੋਰੀ ਦੇ ਨਾਲ ਸੰਬੰਧਤ ਹੋਰ ਵੀ ਖੁਲਾਸੇ ਇਹਨਾਂ આરોપીਆਂ ਕੋਲੋਂ ਹੋ ਸਕਦੇ ਨੇ ਪੰਜੇ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਜਿਹੜੇ ਸਨੇਚਿੰਗ ਦੇ ਕੇਸਸ ਐ ਉਹਦੇ ਦੀ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਐ ਐਸਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਐ ਤੇ ਇਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਐਕਟਿਵ ਜਿਹੜਾ ਹੈਗਾ ਦੋ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਐ ਰਿਕਵਰ ਕੀਤਾ ਐ ਇਹਦੇ ਵਿੱਚ ਇੱਕ 64 ਨੰਬਰ ਐਫਆਈਆਰ ਨੰਬਰ 379 ਬੀ 34 ਦੀ ਹੈਗੀ ਐ ਇਹ ਜਿਹੜੀ ਹੈਗੀ ਐ 3 ਤਰੀਕ ਦੀ ਹੈਗੀ ਆਪਣੀ ਐਫ ਆਈ ਆਰ ਜਿਹੜੀ ਹੈਗੀ ਆ ਸੌਰੀ 19 ਤਰੀਕ ਦੀ ਹੈਗੀ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਇਕਲੋ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਦੋਸ਼ੀ ਦਾ ਨਾਮ ਹੈਗਾ ਰਗੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ ਇਹ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 755 ਦਾ ਕਲੰਦਰਾ ਹੈਗਾ ਇਸ ਤੋਂ ਇਲਾਵਾ ਇੱਕ 65 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿਤੀ 24 ਚਾਹਵੀ ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗਾ ਕਰਨ ਤੇ ਸੰਜੂ ਜਿਹੜਾ ਹੈਗਾ ਆ ਇਹ ਦੋਨੇ ਜਿਹੜੇ ਹੈਗੇ ਨੇ ਫਤੇਗੜ ਚੂੜੀਆਂ ਰੋਡ ਦੇ ਰਹਿਣ ਵਾਲੇ ਸੰਜੀ ਗਾਂਧੀ ਕਲੋਨੀ ਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਧਾਤ ਵਿੱਚ ਵਰਤਿਆ ਗਿਆ ਉਹ ਜਿਹੜਾ ਸੀਗਾ ਬਰਾਮਦ ਕੀਤਾ ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ ਇੱਕ ਮੋਟਰਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ ਕੀਤਾ ਤਰਕੀ ਬੈਕਗਰਾਉਂਡ ਕੀ ਹੈ ਨਾ ਇਹ ਬੰਦੇ ਮੁੰਡੇ ਜਿਹੜੇ ਹੈਗੇ ਨੇ ਜਿਹੜੇ ਛੋਟੀ ਏਜ ਦੇ ਹੀ ਹੈਗੇ ਨੇ 21-22 ਸਾਲ ਦੇ ਹੈਗੇ ਨੇ ਔਰ ਇਹ ਵੇਲੇ ਹੈਗੇ ਨੇ ਇਹੀ ਜਿਹੜਾ ਲੁੱਟ ਅਰ ਇਹਦੇ ਨਾਲ ਹੁਣ ਕਾਫੀ ਹਜੇ ਵੀ ਇਹਨਾਂ ਦਾ ਰਿਮਾਂਡ ਲੈ ਕੇ ਪੁਸ਼ਕਿਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਵਿੱਚ ਇੱਕ ਇੱਕ ਦੋਨਾਂ کیسਾਂ ਦੇ ਵਿੱਚ ਇਹਨਾਂ ਦਾ ਸਾਥੀ ਫੜਨ ਵਾਲਾ ਬਾਕੀ ਹੈਗਾ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਪੁਸ਼ਕਿਸ਼ ਕਰਕੇ ਹੋਰ ਵੀ ਸਾਨੂੰ ਮੋਬਾਈਲ ਰਿਕਵਰ ਹੋਣ ਦੀ ਕੋਸ਼ਿਸ਼ ਥੋੜੇ ਪੜੇ ਲਿਖੇ 10th ਤੋਂ 10th ਜਾਂ +2 ਹੀ ਹੈਗੇ ਕਿਸੀਆਂ ਵਾਰ ਦਾ ਤੁਹਾਨੂੰ ਨਾਮ ਇਹ ਤੱਕ ਦਾ ਪਿਆ ਨਾ ਦੇਖੋ 6-6 ਮੋਬਾਈਲ ਤਾਂ ਹੁਣੇ ਹੀ ਰਿਕਵਰ ਕਰ ਲਏ ਹੈਗੇ ਸੋ ਪ੍ਰੋਕਸੀਮਿਟੀ ਕਹਿ ਸਕਦੇ 6 ਬਾਤ ਦਾ ਤਾਂ ਇਹ ਹੋ ਗਈਆਂ ਟ੍ਰੇਸ 6 ਦੂਸਰੀਆਂ ਹੋ ਗਈਆਂ ਨੇ ਇਹ ਜਿਹੜੀਆਂ ਮੇਨ ਸੇਵਲਾਈਨ ਨਾਲ ਬਰੀਠਾ ਰੋਡ ਤੇ ਸਦਰ ਦੇ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਜ਼ਿਆਦਾ ਜਿਹੜੀ ਸੀਗੀ ਸਨੇਚਿੰਗ ਸਰ ਨਸ਼ੀ ਜੀ ਦਾ ਕੋਈ ਦਲ ਨਸ਼ੀ ਜੀ ਹਾਲੇ ਤੱਕ ਜਿਹੜੀ ਹੈਗੀ ਹੈ ਗੱਲ ਸਾਹਮਣੇ ਨਹੀਂ ਆਈ ਬਟ ਜਦੋਂ ਬਰੀਕੀ ਨਾਲ ਪੁੱਛ ਕੇ-ਛ ਕਰਕੇ ਫਿਰ ਜੇ ਕੋਈ ਗੱਲਬਾਤ ਹੋਈ ਤਾਂ ਨਸ਼ੀ ਜੀ ਜਿਸ ਤੇ ਪਹਿਲਾ ਮਾਮਲਾ ਦਰਜਾ ਉਹਦੇ ਤੇ ਸਨੇਚਿੰਗ ਦੇ ਹੀ ਆ ਜਾਂ ਉਹਦੇ ਕੋਈ ਹੋਰ ਕੋਈ ਨਹੀਂ ਉਹਦੇ ਤੇ ਜੀ ਹੈਗੀ ਹੈ 7 ਖੁੰਜਾ ਦੀ ਰੈਪਟ ਕੀਤੀ ਗਈ ਹੈ ਹੈਗੀ ਰਘੂ ਦੇ ਉੱਤੇ ਜਿਹੜੀ ਹੈਗੀ 7 ਖੁੰਜਾ ਕੀਤੀ ਗਈ ਹੈ ਲੜਾਈ ਚ ਪ੍ਰੋਵੈਂਟਿਵ ਐਕਸ਼ਨ ਸੀਗਾ ਜਿਸ ਐਕਟੀਵਿਟੀ ਵਕਤੋਂ ਕੀਤੀ ਵੀ ਉਹ ਵੀ ਕੀ ਚੋਰੀ ਦੀ ਜੀ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਇਹ ਹੀ ਆ ਤਫ਼ਤੀਸ਼ੀਆਂ ਹੋਈਆਂ ਨੇ ਹਜੇ ਤੱਕ ਇਹਨਾਂ ਨੂੰ ਫੜ ਕੇ ਜਿਹੜਾ ਹੈਗਾ ਪੁਛਕਿਛ ਕਰਕੇ ਰਿਮਾਂਡ ਲੈ ਕੇ ਆਣਾ ਕੋਈ ਸਾਰੀਆਂ ਬ੍ਰੇਕੀਆਂ ਚੀਜ਼ਾਂ ਜਿਹੜੀਆਂ ਇਹ ਜਿਹੜੀ ਜ਼ਿਆਦਾ ਗੱਦਾਂ ਤਾਂ ਮੰਨ ਲਾ ਜਿਹੜੀਆਂ ਹੁਣ ਤੱਕ ਜਿਹੜੀਆਂ ਹੈਗੀਆਂ ਉਹ ਸਿਵਲ ਲਾਈਨ ਏਰੀਆ ਦੇ ਵਿੱਚ ਜਿਹੜੀਆਂ ਇਹਨਾਂ ਨੇ ਬਾਤਾਂ ਕੀਤੀ ਇਹ ਮਂਜੀਠਾ ਰੋਡ ਦੇ ਉੱਪਰ ਹੈਗੀਆਂ ਉੱਥੇ ਨਾਲੀ ਕਿਉਂਕਿ ਮਜੀਠਾ ਰੋਡ ਦੇ ਨਾਲ ਹੀ ਜਿਹੜਾ ਸਦਰ ਦਾ ਏਰੀਆ ਸ਼ੇਅਰ ਹੋਇਆ ਨਾ ਸੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਾਰਥ ਸਬ ਡਿਵੀਜ਼ਨ ਦੇ ਵਿੱਚ ਜਿਹੜੇ ਲੁੱਟਖੋਹਾਂ ਦੀਆਂ ਗੱਲਾਂ ਤਾਂ ਹੋਈਆਂ ਉਹਨੂੰ ਕਾਫੀ ਠੱਗ ਪਈ। ਹੋਰ ਵੀ ਸਰ ਕੋਈ ਇਹਨਾਂ ਦੇ ਕੋਲੋਂ ਬਿਲਕੁਲ ਰਿਮਾਂਡ ਲੈ ਕੇ ਇਹਨਾਂ ਦੇ ਤਿੰਨ-ਤਿੰਨ ਦਿਨਾਂ ਦੇ ਰਿਮਾਂਡ ਰਿਆ ਗਿਆ। ਜੇ ਮੈਂ ਸਾਹਿਬ ਤੋਂ ਪੁੱਛ ਕੇ ਚੱਲ ਰਹੀ ਐ ਜੇ ਹੋਰ ਵੀ ਕੋਈ ਵਿਤਾਂਤ ਹੋਣਾ ਸ਼ੇਅਰ ਕਰਾਂ। ਸਰ ਇਹ ਮੋਬਾਈਲ ਨੇ ਹੋਰ ਕਿਸੇ ਨੂੰ ਵੀ ਸੇਲ ਕਰਦੇ ਸੀ ਅੱਗੇ ਨੀ ਲਵਿੰਦਰ ਜੀ ਕੋਲੋਂ। ਦੇਖੋ ਇਹ ਸਾਰੀਆਂ ਚੀਜ਼ਾਂ ਆਪਰੇਸ਼ਨਲ ਡਿਟੇਲਸ ਆ ਗਈਆਂ ਫਿਰ ਉਹ ਕਿਉਂਕਿ ਜੇ ਮੈਂ ਹੁਣ ਧਰਨਾ ਡਿਸਕਸ ਕਰਦਾ ਸਾਡਾ ਅਗਲੀ ਜਿਹੜੀ ਹੈਗੀ ਹੈ ਰਿਕਵਰੀ ਇਫੈਕਟ ਕਰ ਸਕਦੀ ਹੈ ਉਸ ਕਰਕੇ ਜਿੰਨਾ ਜਿੰਦਾ ਸਾਰੇ ਇੰਨੇ ਹਾਂਜੀ ਪਹਿਲਾਂ ਹੁੰਦਿਆ ਤਿਹਾਰ ਦੀ ਵਾਰ ਤੋਂ ਕਰਦੇ ਹੀ ਹਜੇ ਤੱਕ ਜਿਹੜੇ ਹੈਗੇ ਇਹਨਾਂ ਨੇ ਮੋਟਰਸਾਈਕਲ ਦੇ ਤਾਂ ਖੋਹ ਕਰਨ ਵਾਲੀ ਹੈਗੀ ਹੈ ਹਥਿਆਰ ਵਾਲੀ ਗੱਲ ਸਾਹਮਣੇ ਨਹੀਂ ਆਈ ਸਰ ਇੰਨੇ ਦੇ ਆਪਣਾ ਬ੍ਰਹਮਤ ਗੱਲ ਹੈ ਕਿ ਉਹਨਾਂ ਦੇ ਖੋਹ ਦੇ ਵਿੱਚ ਵੀ ਹੋਣਗੇ ਉਹਦੇ ਬਾਰੇ ਕੁਝ ਬਿਲਕੁਲ ਸਹੀ ਗੱਲ ਹੈ ਜਿਹੜੀ ਉਹ ਚੀਜ਼ ਹੈ ਉਹ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਇਹ ਲੋਕਲੀ ਸਭ ਲਾਗੇ ਲਾਗੇ ਕੀਤੇ ਆਪ ਦੀ ਸਰਦੀ ਦੀ ਚਵਾਰ